ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਗਵਰਨਮੈਂਟ ਕਾਲਜ ਵਿਖੇ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਮਨਾਇਆ ਗਿਆ। ਮਾਨਯੋਗ ਡੀਸੀ ਸਾਹਿਬ ਵੱਲੋਂ ਝੰਡਾ ਲਹਿਰਾ ਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਰਾਜਕੁਮਾਰ ਗਰਗ ਅਤੇ ਮਾਨਯੋਗ ਐਮਐਲਏ ਜਗਦੀਪ ਸਿੰਘ ਕਾਕਾ ਬਰਾੜ ਅਤੇ ਹੋਰ ਸ਼ਖਸੀਅਤਾਂ ਹਾਜ਼ਰ ਸਨ। ਐਸਐਸਪੀ ਵੱਲੋਂ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਨੂੰ ਸਲਾਮੀ ਦਿੱਤੀ ਗਈ। ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਨਸ਼ਿਆਂ ਦੇ ਖਿਲਾਫ ਅਤੇ ਵੱਖ-ਵੱਖ ਤਰ੍ਹਾਂ ਦੀਆਂ ਕਲਾਕਾਰੀਆਂ ਪੇਸ਼ ਕੀਤੀਆਂ। ਸਮਾਜ ਸੇਵੀ, ਸੁਤੰਤਰਤਾ ਸੰਗਰਾਮੀਆਂ ਦੇ ਪਰਿਵਾਰਾਂ ਨੂੰ ਅਤੇ ਵੱਖ-ਵੱਖ ਮਹਿਕਮਿਆਂ ਦੇ ਅਹੁਦੇਦਾਰਾਂ ਨੂੰ ਸਨਮਾਨਿਤ ਕੀਤਾ ਗਿਆ।
ਆਜਾ ਬਿੱਲੋ ਵੇਖ ਲੈ ਪੰਜਾਬ ਨੱਚਦਾ, ਆਜਾ ਬਿੱਲੋ ਵੇਖ ਲੈ ਪੰਜਾਬ ਨੱਚਦਾ। ਮੇਰੀ ਜੁਗਨੀ ਤਾਂ ਇੱਕ ਨੰਬਰ ਦੀ, ਧੁੱਪ ਸਹਿ ਨਾ ਸਕੇ ਦਸੰਬਰ ਦੀ, ਉੱਤੋਂ ਸਾੜੀ ਮੰਗਦੀ ਬੰਬਰ ਦੀ, ਉਹ ਵੀਰ ਮੇਰਿਆ ਜੁਗਨੀ। ਅੱਲਾ ਬਿਸਮਿੱਲਾ ਤੇਰੀ ਜੁਗਨੀ, ਭੁੱਲ ਜਾਂਦੀ ਆ ਵੇ ਤੇਰੀ ਜੁਗਨੀ। ਓ ਉਹ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ, ਰੱਬ ਨੇ ਬਣਾਈਆਂ ਜੋੜੀਆਂ। ਓਏ ਓਏ ਆਹਾ ਮੁਸ਼ਕੇ।
ਪੰਜਾਬ ਪੁਲਿਸ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ!
ਅਪੀਲ ਕਰੋਗੇ?
ਅੱਜ ਪੰਦਰਾਂ ਅਗਸਤ ਦੇ ਮੌਕੇ ਤੇ ਮੈਂ ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਮੁਕਤਸਰ ਦੇ ਸਾਰੇ ਲੋਕਾਂ ਨੂੰ ਵਧਾਈ ਦਿੰਦਾ ਤੇ ਪੁਲਿਸ ਦੇ ਨਾਲ ਜੋ ਚੰਗਾ ਕੋਆਪਰੇਟ ਲੋਕਾਂ ਨੇ ਕੀਤਾ for safe, secure and peaceful Independence Day celebration, ਤੇ ਮੈਂ ਲੋਕਾਂ ਤੋਂ ਧੰਨਵਾਦ ਵੀ ਕਰਦਾ ਹੈਗਾ। ਇਸ ਦੇ ਨਾਲ ਨਾਲ ਜੋ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਤੋਂ ਯੁੱਧ ਨਸ਼ੇ ਵਿਰੁੱਧ ਜੋ ਚੱਲ ਰਿਹਾ ਹੈਗਾ, ਇਸ ਦੇ ਲਗਭਗ ਪੰਜ ਮਹੀਨੇ ਤੇ ਬੜਾ ਇਫੈਕਟਿਵ ਕੰਮ ਹੋਇਆ ਹੈਗਾ ਤੇ ਉਸ 'ਚ ਪ੍ਰੋਪਰ ਸਾਢੇ ਚਾਰ ਸੌ ਪਰਚੇ ਤੇ ਸਾਢੇ ਸੱਤ ਸੌ ਦੇ ਕਰੀਬ ਜੋ ਹੈ ਗ੍ਰਿਫਤਾਰੀਆਂ ਕੀਤੀ ਗਈਆਂ। ਇਸ ਦੇ ਨਾਲ ਨਾਲ ਓਟ ਸੈਂਟਰਸ ਤੇ ਵੀ, ਡੀ ਐਡਿਕਸ਼ਨ ਸੈਂਟਰਸ ਤੇ ਵੀ ਪੁਲਿਸ ਧਿਆਨ ਦੇ ਰਹੀ ਹੈ ਤੇ ਜੋ ਨਸ਼ਾ ਛੱਡਣਾ ਚਾਹੁੰਦੇ ਉਹਨਾਂ ਨੂੰ ਪ੍ਰੋਪਰ ਸਪੋਰਟ ਕਰਕੇ ਤੇ ਉਹਨਾਂ ਨੂੰ ਹੈਂਡ ਹੋਲਡਿੰਗ ਕਰਕੇ ਅੱਗੇ ਉਹਨਾਂ ਨੂੰ ਕੋਆਪਰੇਟ ਕੀਤਾ ਜਾਂਦਾ ਹੈਗਾ। ਤੇ ਮੈਂ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਇਹੀ ਅਪੀਲ ਤੇ ਬੇਨਤੀ ਕਰਨਾ ਚਾਹਾਂਗਾ ਕਿ ਜੋ ਵੀ ਕੋਈ ਆਲੇ ਦੁਆਲੇ ਕਿਸੇ ਆਪਣੇ ਇਸ ਤਰ੍ਹਾਂ ਦੇ ਬੰਦੇ ਨੂੰ ਕੋਈ ਦੇਖਦੇ ਹੈਗੇ, ਕੋਈ ਐਡਿਕਟ ਹੈ, ਕੋਈ ਕੰਜ਼ਿਊਮਰ ਟਾਈਪ ਹੈਗਾ ਬੰਦਾ, ਤਾਂ ਉਸ ਨੂੰ ਪ੍ਰੋਪਰਲੀ ਅਸੀਂ ਹੈਂਡ ਹੋਲਡਿੰਗ ਕਰਕੇ ਅੱਗੇ ਹੈਲਪ ਕਰਾਵਾਂਗੇ ਤਾਂ ਕਿ ਉਹ ਆਪਣੇ ਨਸ਼ੇ ਦੇ ਸਮੱਸਿਆ ਤੇ ਇਸ ਗ੍ਰਿਫਤ ਤੇ ਬਾਹਰ ਆ ਸਕੇ। ਐਟ the same time ਕੋਈ ਅਗਰ ਕੋਈ ਸਪਲਾਇਰ ਹੈਗਾ, ਕੋਈ ਪੈਡਲਰ ਹੈਗਾ, ਜੋ ਸ਼ਰੇਆਮ ਕਿਸੇ ਏਰੀਆ 'ਚ ਕੋਈ ਇਨਪੁਟ ਕੋਈ ਆਂਦੀ ਹੈਗੀ ਕਿ ਕੋਈ ਵੇਚ ਰਿਹਾ ਹੈਗਾ, ਤੋ ਆਈ ਐਪਰੀਸ਼ੀਏਟ ਕਿ ਪਬਲਿਕ ਉਸ ਨੂੰ ਰੀਅਲ ਟਾਈਮ 'ਚ ਅਫਸਰਾਂ ਨੂੰ ਗੱਲ ਸ਼ੇਅਰ ਕਰੇ। ਉਹ ਮੈਨੂੰ ਵੀ ਸ਼ੇਅਰ ਕੀਤੀ ਜਾ ਸਕਦੀ ਹੈ ਥਾਣੇ ਲੈਵਲ ਤੇ ਵੀ ਤੇ ਬਾਕੀ ਆਫੀਸਰਸ ਨੂੰ ਵੀ ਸ਼ੇਅਰ ਕੀਤੀ ਜਾ ਸਕਦੀ ਹੈ। ਤਾਂ we are committed for exemplary and deterrent action against all the drug peddlers and suppliers ਤੇ ਉਸ ਤੇ ਇਫੈਕਟਿਵ ਕੰਮ ਹੋਏਗਾ। Thank you.
Sir, ਕੋਈ ਸ਼ਿਕਾਇਤ ਕਰਨ ਵਾਸਤੇ ਕੋਈ ਫੋਨ ਨੰਬਰ ਜਾਰੀ ਕੀਤੇ ਗਏ ਹੈ?
ਨਹੀਂ, ਉਹ ਸੈਂਟਰਲਾਈਜ਼ਡ ਪੰਜਾਬ ਦਾ ਸੇਫ ਹੈਲਪਲਾਈਨ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ।
ਅਮਰੀਕ ਸਿੰਘ, ਪ੍ਰਧਾਨ, ਯੋਗਾ ਟ੍ਰੇਨਰ, ਸ਼੍ਰੀ ਗੁਰੂ ਗੋਬਿੰਦ ਸਿੰਘ ਪਾਰਕ।